ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ police ਵੱਲੋਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਪੰਜਵੀਂ ਜਾਗਰੂਕਤਾ ਮੁਹਿੰਮ ਦੀ ਸ਼ੁਰੂਆਤ marathon ਦਾ ਆਯੋਜਨ ਕਰਕੇ ਕੀਤੀ ਗਈ। ਜ਼ਿਲ੍ਹਾ police ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕਰਨ ਅਤੇ ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਇੱਕ marathon ਦੌੜ ਦਾ ਆਯੋਜਨ ਕੀਤਾ ਗਿਆ। ਇਸ marathon ਵਿੱਚ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਅਤੇ ਦਿੱਲੀ ਤੋਂ ਕਰੀਬ ਸੱਤ ਸੌ ਨੌਜਵਾਨ ਬੱਚਿਆਂ ਅਤੇ ਉੱਚ ਉਮਰ ਦੇ ਵਿਅਕਤੀਆਂ ਨੇ ਹਿੱਸਾ ਲਿਆ। ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਪ੍ਰਤੀਯੋਗੀਆਂ ਨੇ ਹਿੱਸਾ ਲਿਆ, ਉਹਨਾਂ ਵੱਲੋਂ ਨਸ਼ਿਆਂ ਤੋਂ ਦੂਰ ਰਹਿਣ ਦਾ ਅਤੇ ਖੇਡਾਂ ਰਾਹੀਂ ਤੰਦਰੁਸਤ ਰਹਿਣ ਦਾ ਪ੍ਰਣ ਲਿਆ ਗਿਆ। ਇਸ marathon ਵਿੱਚ ਭਾਗ ਲੈਣ ਵਾਲੇ ਹਰ ਭਾਗੀਦਾਰ ਨੂੰ ਡਾਕਟਰ ਮਹਿਤਾਬ ਸਿੰਘ ਆਈਪੀਐਸ, ਸੀਨੀਅਰ ਕਪਤਾਨ police ਸ਼ਹੀਦ ਭਗਤ ਸਿੰਘ ਨਗਰ ਜੀ ਵੱਲੋਂ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਤੇ ਪੜ੍ਹਾਈਆਂ ਪ੍ਰਤੀ ਉਤਸ਼ਾਹਿਤ ਕੀਤਾ ਗਿਆ। ਇਹ marathon ਵੀਹ ਤਰੀਕ ਨੂੰ ਸਾਢੇ ਪੰਜ ਵਜੇ ਸਵੇਰੇ ਆਈਟੀਆਈ ਗਰਾਊਂਡ, ਚੰਡੀਗੜ੍ਹ ਰੋਡ, Nawanshahr ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਚੌਂਕ, ਡਾਕਟਰ ਅੰਬੇਦਕਰ ਚੌਂਕ, ਚੰਡੀਗੜ੍ਹ ਰੋਡ ਤੋਂ ਹੁੰਦੀ ਹੋਈ ਆਈਟੀਆਈ ਗਰਾਊਂਡ ਵਿਖੇ ਸਮਾਪਤ ਹੋਈ। ਇਸ marathon ਵਿੱਚ ਪਹਿਲੇ, ਦੂਸਰੇ ਤੇ ਤੀਸਰੇ ਸਥਾਨ ਤੇ ਆਉਣ ਵਾਲੇ ਲੜਕੇ ਅਤੇ ਲੜਕੀਆਂ ਨੂੰ ਨਗਦ ਇਨਾਮ ਅਤੇ ਟਰਾਫੀਆਂ ਦਿੱਤੀਆਂ ਗਈਆਂ। ਇਸ ਤੋਂ ਇਲਾਵਾ marathon ਨੂੰ ਮੁਕੰਮਲ ਕਰਨ ਵਾਲੇ ਹਰ ਨੌਜਵਾਨ ਨੂੰ ਸਰਟੀਫਿਕੇਟ ਤੇ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਅੱਜ ਦਾ ਜਿਹੜਾ ਇਵੈਂਟ ਆਰਗੇਨਾਈਜ਼ ਕੀਤਾ, ਖਾਸ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਪ੍ਰਧਾਨ ਜੀ ਦਾ, ਬੱਲੂ ਜੀ ਦਾ, ਨਾਲ ਸਾਡੇ ਚੇਅਰਮੈਨ ਸਾਹਿਬ ਸਤਨਾਮ ਸਿੰਘ ਜੀ ਦਾ, ਸਾਡੇ ਡੀ ਡਿਸਟ੍ਰਿਕਟ ਜਿਹੜੇ ਸਪੋਰਟਸ ਆਫੀਸਰ ਹੈ, ਸਾਡੇ ਸਾਰੇ ਮੀਡੀਆ ਕਰਮੀ ਤੇ ਸਾਡੇ ਜਿੰਨੇ ਵੀ ਇਸ ਆਰਗੇਨਾਈਜ਼ ਕਰਨ ਦੇ ਵਿੱਚ ਜਿੰਨੇ ਵੀ ਸਾਡੇ ਡਿਸਟ੍ਰਿਕਟ police ਦੇ ਬੰਦਿਆਂ ਨੇ ਸਹਿਯੋਗ ਦਿੱਤਾ। ਸਾਰਿਆਂ ਨਾਲੋਂ ਵੱਡਾ ਧੰਨਵਾਦ ਪਾਰਟਿਸਪੈਂਟਸ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਇਸ marathon ਦੇ ਵਿੱਚ ਹਿੱਸਾ ਲਿੱਤਾ ਅਤੇ ਇਸ marathon ਨੂੰ ਸਕਸੈਸਫੁਲ ਬਣਾਇਆ। Thanks you once again everyone who's present on stage and all the participants. Thank you. Thank you very much.
District S B S Nagar ਦੇ ਵਿੱਚ ਅਸੀਂ ਜਿਹੜਾ ਇਹ marathon ਕਰਵਾਇਆ ਸੀਗਾ, ਇਹ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲਦੀ ਹੈ, ਉਹਦੇ ਵਿੱਚ ਹੀ ਇਹ ਉਪਰਾਲਾ ਸੀਗਾ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੇ ਦੋ ਪਾਰਟਸ ਨੇ, ਇੱਕ ਐਨਫੋਰਸਮੈਂਟ ਹੈਗਾ, ਜਿਹਦੇ ਤਹਿਤ ਅਸੀਂ ਬਹੁਤ ਸਾਰੇ ਕਾਸੋ ਆਪਰੇਸ਼ਨ ਵੀ ਕਰਵਾਏ ਆ, ਬਹੁਤ ਮੁਕੱਦਮੇ ਵੀ ਦਰਜ ਹੋਏ ਹੈਗੇ, ਤੇ ਦੂਸਰਾ ਇਹ ਅਵੇਅਰਨੈਸ ਪਾਰਟ ਹੈ, ਜਿਹਦੇ ਵਿੱਚ ਪਹਿਲਾਂ ਅਸੀਂ ਸਾਈਕਲ ਰੈਲੀ ਕਰਾਈ ਸੀ ਤੇ ਅੱਜ ਵੀ ਵੱਡੇ ਪੱਧਰ ਦੇ ਉੱਤੇ ਮਾਨਯੋਗ ਡੀਜੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਇੱਥੇ marathon ਜਿਹੜੀ ਰੈਲੀ ਹੈ, ਇਹ ਕਰਵਾਈ ਹੈਗੀ ਹੈ। ਇਹਦੇ ਵਿੱਚ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਹੈ। ਸਾਰੇ ਹੀ ਬੱਚੇ ਵੀ, ਨੌਜਵਾਨ ਵੀ ਤੇ ਹੋਰ ਵੀ ਸਾਰਿਆਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ। ਤੇ ਮੈਂ ਮੈਨੂੰ ਹੁਣ ਪਤਾ ਲੱਗ ਰਿਹਾ ਸੀ ਕਿ ਮਾਨਸੇ ਤੋਂ, ਬਟਾਲੇ ਤੋਂ, ਪਠਾਨਕੋਟ ਤੋਂ, ਇੱਥੋਂ ਤੱਕ ਕਿ ਦਿੱਲੀ ਤੋਂ ਵੀ ਜਿਹੜਾ ਲੋਕਾਂ ਨੇ ਆ ਕੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈਗਾ ਕਿ ਜੀ ਉਹ ਜਿਹੜਾ ਇਹ ਨਸ਼ਿਆਂ ਦੇ ਖਿਲਾਫ ਸਾਡੀ ਰੈਲੀ ਹੈ, ਇਹਦੇ ਵਿੱਚ ਸਾਨੂੰ ਜਿਹੜਾ ਉਹ ਪੂਰਾ ਸਹਿਯੋਗ। ਅਸੀਂ ਜਿਹੜਾ ਲੜਕਿਆਂ ਲਈ ਵੀ ਫਸਟ, ਸੈਕੰਡ, ਥਰਡ ਪ੍ਰਾਈਜ਼ ਰੱਖਿਆ ਇਹਨਾਂ ਨੂੰ, ਜਿਹੜਾ ਅਸੀਂ ਤੇ ਲੜਕੀਆਂ ਲਈ ਵੀ ਫਸਟ, ਸੈਕੰਡ, ਥਰਡ ਜੋ ਆਈਆਂ ਹੈਗੀਆਂ, ਉਹਨਾਂ ਲਈ ਵੀ ਅਸੀਂ ਪ੍ਰਾਈਜ਼ ਰੱਖਿਆ। ਤੇ ਹੋਰ ਜਿਵੇਂ ਕਿ ਕੋਈ ਟ੍ਰੇਨਿੰਗ ਦੇ ਰਹੇ ਆਪਣੇ ਜ਼ਿਲ੍ਹੇ ਦੇ ਵਿੱਚ, ਕੋਈ ਹੋਰ ਜਿਨ੍ਹਾਂ ਨੇ ਅਲੱਗ ਤਰ੍ਹਾਂ ਆ ਕੇ ਬਾਹਰੋਂ ਪਾਰਟਿਸਪੇਟ ਕੀਤਾ ਹੈ, ਅਸੀਂ ਉਹਨਾਂ ਨੂੰ ਵੀ ਪ੍ਰਾਈਜ਼ ਡਿਸਟ੍ਰੀਬਿਊਟ ਕਰਦੇ ਹਾਂ। ਇਹ ਹੈਗਾ ਜੀ, ਇੱਥੇ ਬਿਲਕੁਲ ਵੀ ਇਹਨੂੰ ਟੋਲਰੇਟ ਨਹੀਂ ਕੀਤਾ ਜਾਏਗਾ। ਸਾਡੇ ਵੱਲੋਂ ਪੂਰੀ ਇਹਨਾਂ ਤੇ ਸਖਤੀ ਕੀਤੀ ਹੋਈ ਹੈ। ਜਿਵੇਂ ਤੁਹਾਨੂੰ ਪਤਾ ਹੈ, ਜਿਹੜੇ ਵੀ ਸਾਡੇ ਇੱਥੇ ਡਰੱਗ ਹੌਟਸਪੌਟ ਨੇ, ਅਸੀਂ ਉੱਥੇ ਪੂਰਾ ਜਿਹੜਾ ਹੈਗਾ ਸਾਡਾ ਕਾਸੋ ਵੀ ਚੱਲਦਾ ਹੈਗਾ, ਸਾਡੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਵੀ ਹੈ ਤੇ ਜਿਹੜਾ ਪੂਰਾ ਹੈਗਾ ਇਹਨਾਂ ਦੇ ਅਸੀਂ ਪਕੜ ਬਣਾਈ। ਅਸੀਂ ਤਾਂ ਇਹ ਵੀ ਕਹਿ ਰਹੇ ਹੈਗੇ ਆ ਕਿ ਜਿਹੜੇ ਸਾਡੇ ਅ, ਨੌਜਵਾਨ ਵਿਕਟਿਮ ਬਣ ਚੁੱਕੇ ਆ, ਕੋਈ ਨਸ਼ੇ ਦਾ ਸੇਵਨ ਕਰ ਰਹੇ ਹੈਗੇ ਆ, ਉਹ ਵੀ ਜਿਹੜੇ ਹੈਗੇ ਆ ਸਾਨੂੰ ਅਪਰੋਚ ਕਰ ਸਕਦੇ ਆ। ਅਸੀਂ ਉਹਨਾਂ ਦੀ ਸਕਿੱਲ ਡਿਵੈਲਪਮੈਂਟ ਕਰਾਵਾਂਗੇ ਤੇ ਅਸੀਂ ਜਿਹੜੀਆਂ ਲੋਕਲ ਸਾਡੇ ਇੰਡਸਟਰੀਜ਼ ਹੈਗੀਆਂ, ਉਹਨਾਂ ਦਾ ਵੀ ਕੰਟੈਕਟ ਕਰਾਂਗੇ ਤਾਂ ਕਿ ਉਹਨਾਂ ਨੂੰ ਇੱਥੇ ਜੌਬ ਦਵਾਈ ਜਾ ਸਕੇ।